ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਮਿਰਜਾਪੁਰ ਵਿੱਚ ਜ਼ਮੀਨੀ ਵਿਭਾਗ ਨੂੰ ਲੈ ਕੇ ਦੋ ਗੁੱਟਾਂ ਵਿੱਚ ਹੋਈ ਲੜਾਈ। ਉੱਥੇ ਹੀ ਜ਼ਖਮੀ ਨੇ ਦੱਸਿਆ ਕਿ ਅਸੀਂ ਪਰਿਵਾਰ ਦੇ ਵਿੱਚ ਤਿੰਨ ਜੀ ਰਹਿੰਦੇ ਹਾਂ, ਜਿਸ ਕਾਰਨ ਸਾਨੂੰ ਉੱਥੇ ਮਕਾਨ ਦਾ ਕੰਮ ਮਿਲ ਗਿਆ ਸੀ, ਤਾਂ ਮੈਂ ਆਪਣੇ ਚਾਚਾ ਜੀ ਨੂੰ ਕਿਹਾ ਕਿ ਥੋੜੇ ਦਿਨ ਦਿਓ ਤਾਂ ਮੈਂ ਜਗ੍ਹਾ ਖਾਲੀ ਕਰ ਦਿੰਦਾ ਹਾਂ, ਲੇਕਿਨ ਉਹਨਾਂ ਨੇ ਗਾਲ ਗਲੋਚ ਕਰਨੇ ਚਾਲੂ ਕਰ ਦਿੱਤੇ ਅਤੇ ਮੇਰੀ ਮਾਤਾ ਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਵੀ ਕੀਤੀ, ਜਿਹਦੇ ਕਰਕੇ ਉਹਦੀ ਮਾਤਾ ਨੂੰ ਗੰਭੀਰ ਜ਼ਖਮੀ ਹੋ ਗਈ ਅਤੇ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤੀ। ਉੱਥੇ ਹੀ ਜਦੋਂ ਇਸ ਸਬੰਧੀ ਡਾਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕੋਈ ਜ਼ਹਿਰੀਲਾ ਪਦਾਰਥ ਦਿੱਤਾ ਗਿਆ ਹੈ, ਜਿਸ ਕਾਰਨ ਇਹਨਾਂ ਦੀ ਸਿਹਤ ਹਲੇ ਤੱਕ ਨਾਜ਼ੁਕ ਦੱਸੀ ਜਾ ਰਹੀ ਹੈ। ਜਦੋਂ ਇਸ ਸੰਬੰਧੀ ਦੂਜੇ ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮੈਂ ਆਪਣੇ ਘਰ ਤੋਂ ਬਾਹਰ ਸੀ ਅਤੇ ਇਹਦੀ ਮਾਤਾ ਨੇ ਆਪ ਹੀ ਜ਼ਹਿਰ ਖਾਦਾ ਹੈ ਅਤੇ ਆਪ ਹੀ ਲੋਕਾਂ ਵਿੱਚ ਜਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਹੈ। ਮੈਂ ਤਾਂ ਆਪਣੇ ਘਰ ਦਾ ਕੰਮ ਲਗਾਇਆ ਸੀ ਅਤੇ ਮੈਂ ਆਪਣੇ ਘਰ ਦੇ ਵਿੱਚ ਸੀ, ਮੇਰਾ ਇਸ ਸੰਬੰਧੀ ਕੋਈ ਵੀ ਲੈਣ ਦੇਣ ਨਹੀਂ ਹੈ, ਬਸ ਇੰਨਾ ਕਸੂਰ ਹੈ ਕਿ ਮੈਂ ਦੇਖਣ ਗਿਆ ਸੀ ਕਿ ਇਹਨਾਂ ਦੇ ਘਰ ਕੀ ਹੋ ਰਿਹਾ ਹੈ।
ਸਰ, ਮੇਰਾ ਨਾਮ ਆਕਾਸ਼ ਸਿੰਘ ਹੈ।
ਕਿਹੜਾ ਪਿੰਡ ਹੈ?
ਮਿਰਜਾਪੁਰ ਪਿੰਡ ਹੈ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ ਸਾਡੀ ਘਰ ਦੀ ਜਗ੍ਹਾ ਤੋਂ ਸੀ ਕਿ ਆਪਾਂ ਨਵਾਂ ਘਰ ਬਣਾਇਆ ਸੀ ਤੇ ਉਹ ਤੋਂ ਗੱਲ ਹੋਈ ਸੀ ਕਿ ਜਗ੍ਹਾ ਕਹਿੰਦੇ ਸੀ ਕਿ ਤੁਹਾਨੂੰ ਵੱਧ ਗਈ ਹੈ, ਸਾਨੂੰ ਘੱਟ ਗਈ ਹੈ। ਬਸ ਇਹੀ ਇਸ਼ੂ ਕ੍ਰੀਏਟ ਕਰਦੇ ਸੀ ਹਰ ਵਾਰ। ਤੇ ਇਹਨਾਂ ਨੇ ਕਿ ਅੱਜ ਇਹਨਾਂ ਨੇ ਕਿ ਜਿਹੜੇ ਸਾਡੇ ਚਾਚਾ ਜੀ ਸੀ, ਦੋ ਚਾਚਾ ਜੀ ਨੇ, ਇੱਕ ਦਾ ਨਾਮ ਬਲਵਿੰਦਰ ਸਿੰਘ, ਇੱਕ ਹੈ ਜੀ ਅਰਜਨ ਸਿੰਘ। ਜਿਹੜੇ ਬਲਵਿੰਦਰ ਸਿੰਘ ਜੀ ਉਹ ਅਰਜਨ ਸਿੰਘ ਕੋਲ ਗਏ ਨੇ ਬਾਹਰ ਆਪਣੀ ਹਵੇਲੀ ਜਿੱਥੇ ਸਾਡੀ ਗਊਸ਼ਾਲਾ ਉੱਥੇ ਗਏ ਨੇ ਤੇ ਉਹਨਾਂ ਨੇ ਪਤਾ ਨਹੀਂ ਕੀ ਗੱਲਬਾਤ ਕੀਤੀ, ਕੀ ਗੱਲਬਾਤ ਨਹੀਂ ਕੀਤੀ ਉਹਦੇ ਨਾਲ। ਤੇ ਉਹ ਘਰ ਆ ਕੇ ਪਹਿਲੇ ਕੱਲ ਸਵੇਰੇ ਲੜੇ ਨੇ ਸਾਡੇ ਨਾਲ 5 ਵਜੇ ਤੋਂ ਲੈ ਕੇ 6 ਵਜੇ ਤੱਕ। ਫਿਰ ਉਹ 7 ਵਜੇ ਨਾਲ ਆ ਕੇ, ਫਿਰ ਸਵੇਰੇ 7 ਵਜੇ ਲੈ ਗਏ, ਫੀਤਾ ਲੈ ਕੇ ਆ ਗਏ ਘਰ ਨੱਪਣ ਵਾਸਤੇ। ਉਹਨਾਂ ਨੂੰ ਰੋਕਿਆ ਰੁਕਿਆ ਆਪਾਂ ਤੇ ਉਹਨਾਂ ਨੇ ਪਹਿਲੇ ਕੱਲ ਸਾਡੀ ਸਮਾਨ ਦੀ ਭੰਨ ਤੋੜ ਕੀਤੀ ਹੈ ਜੀ। ਆਪਾਂ ਫਿਰ ਕੱਲ ਨੂੰ ਬਲਕਿ ਸਵੇਰੇ ਸੈੱਟ ਸੁੱਟ ਕੀਤਾ ਬਣਾ ਕੇ ਉਹਨਾਂ ਨੇ। ਅੱਜ ਫਿਰ ਮੈਂ ਕੰਮ ਤੇ ਚਲ ਗਿਆ, ਛੋਟਾ ਭਰਾ ਜੀ ਬਾਹਰ ਰਹਿੰਦਾ, ਡੈਡੀ ਵੀ ਬਾਹਰ ਰਹਿੰਦੇ ਨੇ। ਤੇ ਇਹਨਾਂ ਨੇ ਵੀ ਪਿੱਛੋਂ ਹੀ ਮੰਮੀ ਨੂੰ ਪਤਾ ਨਹੀਂ, ਬਲਕਿ ਮੰਮੀ ਨੂੰ ਇਹਨਾਂ ਨੂੰ ਹਾਦਸਾ ਹੀ ਹੋਈ ਹੈ ਜੀ ਇਹਦੇ ਨਾਲ, ਮੰਮੀ ਜੀ ਨਾਲ। ਤੇ ਉਹ ਮੰਮੀ ਜੀ ਨੇ ਨਾ ਕੁਛ ਖਾ ਲਿਆ ਜਾਂ ਦਿੱਤਾ ਗਿਆ ਜਾਂ ਉਹਨਾਂ ਨੇ ਖਾਧਾ, ਕੁਛ ਸਾਨੂੰ ਪਤਾ ਨਹੀਂ ਹੈਗਾ। ਤੇ ਮੈਂ ਸੀ ਕੰਮ ਤੇ, ਮੈਨੂੰ ਮੰਮੀ ਦਾ ਫੋਨ ਆਇਆ ਕਿ ਮੈਨੂੰ ਮਾਰਨ ਪਏ ਹੈਗੇ ਨੇ। ਤੇ ਮੈਂ ਜਦੋਂ ਤੱਕ ਘਰ ਪਹੁੰਚਿਆ ਜੀ ਤੇ ਮੰਮੀ ਜੀ ਉੱਥੇ ਬੇਹੋਸ਼ ਲੱਭੇ ਮੈਨੂੰ। ਤੇ ਫਿਰ ਉਸ ਤੋਂ ਬਾਅਦ ਮੈਂ ਜਿੱਦਾਂ ਹੀ ਮੰਮੀ ਜੀ ਨੂੰ ਚੁੱਕਣ ਲੱਗਾ ਪਿਆ, ਮੇਰੇ ਵੀ ਸੱਟਾਂ ਲਾਤੀਆਂ ਨੇ ਤੇ ਮੇਰੇ ਵੀ ਸਿਰ ਸੁਰ ਫੱਟਿਆ ਹੋਇਆ ਜੀ, ਮੇਰੇ ਵੀ ਸਟਿਚ ਲੱਗੇ ਹੋਏ ਨੇ। ਤੇ ਉਸ ਤੋਂ ਬਾਅਦ ਆਪਾਂ ਨਾਲ ਹੀ ਗੱਡੀ 'ਚ ਪਾ ਕੇ ਤੇ ਆਪਾਂ ਹਸਪੀਟਲ ਆ ਗਏ। ਤਾਂ ਆਪਾਂ ਪੁਲਿਸ ਨੂੰ ਕਾਲ ਕੀਤੀ, 112 ਨੰਬਰ ਤੇ ਵੀ ਕੀਤੀ ਹੈ ਜੀ। ਉੱਥੇ ਉਹਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ, ਨਾ ਉਹ ਹਾਲੇ ਤੱਕ ਆਏ ਬਿਆਨ ਲੈਣ ਆਏ ਜੀ, ਨਾ ਕੁਛ।
ਮਾਰਨ ਦਾ ਕਾਰਨ ਕੀ ਸੀ?
ਮਾਰਨ ਦਾ ਜੀ ਜਗ੍ਹਾ ਕਹਿੰਦੇ ਸੀ ਕਿ ਮੈਂ ਕਿ ਜਗ੍ਹਾ ਤੁਹਾਨੂੰ ਵੱਧ ਆਈ ਹੈ, ਸਾਨੂੰ ਘੱਟ ਆਈ ਹੈ ਜੀ। ਮੇਨ ਜਗ੍ਹਾ ਤੋਂ ਗੱਲ ਹੋਈ ਹੈ ਜੀ।
ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਅਪੀਲ ਕੀਤਾ ਜਾਏਗਾ ਕਿ ਸਾਨੂੰ ਇਨਸਾਫ ਦਿੱਤਾ ਜਾਏ, ਜੋ ਸਾਡੇ ਨਾਲ ਹੋਇਆ ਉਹਨੂੰ, ਮਤਲਬ ਕਿ ਸਾਡੇ ਨਾਲ ਸਾਨੂੰ ਇਨਸਾਫ ਦਿੱਤਾ ਜਾਏਗਾ। ਤੇ ਜੇ ਜੀ ਕੱਲ ਨੂੰ ਮੈਨੂੰ ਕੁਛ ਹੋ ਜਾਏ ਜਾਂ ਮੇਰੀ ਮੰਮੀ ਨੂੰ ਕੁਛ ਹੋ ਜਾਏ, ਉਹਦਾ ਜ਼ਿੰਮੇਵਾਰ ਜੀ ਮੇਰੇ ਚਾਚਾ ਜੀ ਹੋਣਗੇ ਬਲਵਿੰਦਰ ਸਿੰਘ ਤੇ ਅਰਜਨ ਸਿੰਘ ਜੀ।
ਮੇਰਾ ਸੰਦੀਪ ਸਿੰਘ ਸਰ।
ਕਿਹੜਾ ਪਿੰਡ ਹੈ?
ਸਰ, ਮੇਰਾ ਕਮਵਾਲ।
ਸਰ, ਕੀ ਗੱਲਬਾਤ ਹੋਈ, ਲੜਾਈ?
ਸਰ, ਇਹਨਾਂ ਦੀ ਜ਼ਮੀਨ ਤੋਂ ਲੈ ਕੇ ਪਹਿਲਾਂ ਝਗੜਾ ਚੱਲਦਾ ਪਿਆ ਸੀ ਇਹਨਾਂ ਦੇ, ਮਤਲਬ ਉੱਥੇ ਕਾਫੀ ਟਾਈਮ ਹੋ ਗਿਆ ਜੀ। ਤੇ ਇਹਨਾਂ ਪਹਿਲਾਂ ਵੀ ਕੰਮ ਲਗਾਇਆ, ਉਹਨਾਂ ਦੋ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਹਿਲਾਂ ਵੀ ਝਗੜਾ ਉਹਨਾਂ ਆਪਣੀ ਹੱਥ ਕਰਨਾ ਚਾਹੀ, ਪਰ ਹੁਣ ਆਪਾਂ ਕੰਮ ਤੇ ਹੀ, ਮੈਂ ਪਹਿਲੀ ਵਾਰ ਆਇਆ, ਮੈਨੂੰ ਤਾਂ ਪਤਾ ਨਹੀਂ ਇਸ ਗੱਲ ਦਾ। ਮੈਨੂੰ ਫੋਨ ਆਇਆ, ਜਦ ਮੈਂ ਆਇਆ ਤੇ ਇਹਨਾਂ ਦਾ ਮਾਸੀ ਨੂੰ ਕੁੱਟ ਕੇ ਸੁੱਟਿਆ ਪਿਆ ਸੀ ਉੱਥੇ। ਇਹ ਜਿੱਲੇ ਪੁੱਜਿਆ ਤੇ ਚੁੱਕਣ ਲੱਗੇ ਤੇ ਇਹਨੂੰ ਹੱਥੋਂ ਪੈ ਗਏ ਦੁਬਾਰਾ ਜੀ। ਹਾਂਜੀ।
ਕਿੰਨੇ ਕੁ ਸੱਟਾਂ ਲੱਗੀਆਂ ਨੇ?
ਸਰ, ਸੱਟਾਂ ਲੱਗੀਆਂ, ਟਾਂਕੇ ਲੱਗੇ ਚਾਰ ਸਰ ਸੁੱਤੇ ਦੇ। ਮਾਸੀ ਹੈ, ਉਹ ਅੰਦਰ ਹੈ, ਐਮਰਜੈਂਸੀ ਵਾਰਡ ਤੇ ਹੈ ਅਜੇ।
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂਜੀ, ਪੁਲਿਸ ਨੂੰ ਕੀਤੀ ਹੈ, ਹਜੇ ਪਹੁੰਚੀ ਨਹੀਂ ਪਰ।
ਕੀ ਅਪੀਲ ਕਰੋਗੇ? ਕੀ ਮੰਗ ਕਰਦੇ ਹੋ?
ਸਰ, ਮੰਗ ਕੀ ਕਰੋਗੇ, ਆਓਗੇ, ਆ ਕੇ ਪੁਲਿਸ ਵਾਲੇ ਮੌਕਾ ਦੇਖਣਗੇ, ਫਿਰ ਕੱਲ ਤੋਂ ਦੁਬਾਰਾ ਇਹੋ ਜਿਹਾ ਕੰਮ ਨਾ ਹੋ, ਇਹਦਾ ਹੱਲ ਕੀਤਾ ਜਾਏ।
ਕੱਲ੍ਹ ਨੂੰ ਨਿੱਕੀ ਹੁੰਦੀ ਹੈ, ਕੌਣ ਜ਼ਿੰਮੇਵਾਰ ਹੋਏਗਾ?
ਸਰ, ਜ਼ਿੰਮੇਵਾਰ ਤਾਂ ਉਹੀ ਖੜੋਣਗੇ ਨਾ ਫਿਰ। ਹੁਣ ਪੁਲਿਸ ਵਾਲੇ ਆ ਕੇ ਬਿਆਨ ਲੈਣਗੇ ਤੇ ਫਿਰ ਆਪੇ ਦੱਸਣਗੇ, ਫਿਰ ਅੱਗੇ ਕਰੋਗੇ ਕਾਰਵਾਈ ਉਹਨਾਂ ਦੇ ਤੇ ਫਿਰ ਦੱਸੋਗੇ ਕਿ ਕੀ ਗੱਲ ਕਰਦੇ ਆ। ਕੱਲ ਨੂੰ ਮੁੜ ਕੇ ਦੁਬਾਰਾ ਆਓਗੇ, ਕੰਮ ਹੋਇਆ ਤਾਂ ਜ਼ਿੰਮੇਵਾਰ ਤਾਂ ਉਹੀ ਹੋਣਗੇ ਫਿਰ।
ਆਪਣਾ?
ਅਰਜਨ ਸਿੰਘ।
ਕਿਹੜਾ ਪਿੰਡ ਹੈ?
ਮਿਰਜ਼ਾਪੁਰ।
ਕੀ ਗੱਲਬਾਤ ਹੈ ਕਿ ਲੜਾਈ ਝਗੜਾ ਹੋਇਆ?
ਗੱਲਬਾਤ ਸਰ, ਅਸੀਂ ਤਿੰਨ ਭਰਾ ਆ। ਵੱਡੇ ਨੂੰ ਅਸੀਂ ਮਿਨੀਏ ਦਿੱਤੀ, ਉਹਨੇ ਸੈੱਟ ਪਾ ਲਿਆ ਬੜਾ ਸ਼ੈਲ ਖੁਸ਼ੀ ਕੰਨੇ। ਦੂਏ ਮਿਨੀਏ ਦਿੱਤੀ, ਉਹਨੇ ਵੀ ਸ਼ੈਲ ਸੈੱਟ ਪਾ ਲਿਆ। ਜਿਹੜੀ ਮੈਨੂੰ ਜਗ੍ਹਾ ਦਿੱਤੀ ਨਾ ਇਹਨੇ, ਉਹ ਇੱਥੇ ਆ, ਰਹਿਣਾ ਮੈਂ ਅਲੱਗ ਆ। ਜਿਸਲੇ ਮੈਂ ਘਰ ਆਨਾ, ਮੈਂ ਇਹ ਜਗ੍ਹਾ ਮੇਰੀ ਕਬਜ਼ਾ ਕਰਨਾ ਚਾਹੁੰਦੇ ਆ। ਮੈਂ ਉਹਨਾਂ ਨੂੰ ਬੋਲਿਆ ਕਿ ਮੇਰੀ ਟੀਨ, ਆਪਣੀ ਟੀਨ ਪੁੱਟੋ, ਮੈਂ ਇੱਥੇ ਆਪਣੀ ਤੂੜੀ ਲਾਣੀ ਆ, ਮੈਂ ਰਹਿਣ ਵਹਿਣ ਕਰਨਾ। ਇਹ ਮਾਂ ਪੁੱਤਰ ਨਾ ਮਿਗੀ ਘੋਲੇ ਪੈਂਦੇ ਆ, ਪਰਸੋਂ ਵੀ ਮੇਰੇ ਘੋਲੇ ਪਏ ਆ ਤੇ ਮੈਂ ਕੁਛ ਨਹੀਂ ਬੋਲਿਆ। ਸਮਾਨ ਮੈਂ ਚੁੱਕਿਆ, ਇਹਦਾ ਬੇੜੇ ਸੁੱਟ ਦਿੱਤਾ। ਅੱਜ ਮੈਂ ਸਵੇਰੇ ਆਇਆ, ਫੇਰ ਇਹਨਾਂ ਨੇ ਟੀਨ ਪਾਲੇ ਦੀ, ਫੇਰ ਉੱਥੇ ਬੈਠੇ ਦੇ। ਫੇਰ ਮੈਂ ਸਮਾਨ ਚੁੱਕਿਆ, ਇਹਦੀ ਮਾਂ ਨੇ ਘੋਲੇ ਪਏ। ਜਿਸਲੇ ਘੋਲੇ ਪਿਆ, ਮੈਂ ਪਿੱਛੇ ਹਟਿਆ, ਮੈਂ ਫੇਰ ਵੀ ਪਿੱਛੇ ਨਹੀਂ ਹਟਿਆ। ਮੈਂ ਟੀਨਾਂ ਪੁੱਟੀਆਂ ਸੁੱਟੀਆਂ। ਇਹਨੇ ਕੀ ਕੀਤਾ, ਬੈਠੀ ਕੋਲੇ ਨਾਲ ਦੋ ਟੱਕਰਾਂ ਮਾਰੀਆਂ। ਕੋਲੇ ਨਾਲ ਦੋ ਟੱਕਰਾਂ ਮਾਰੀਆਂ, ਫਿਰ ਅੰਦਰ ਗਈ। ਅੰਦਰ ਜਾਈਏ ਫਿਰ ਦਵਾਈ ਫੜੀ, ਦਵਾਈ ਫੜੀਏ ਫਿਰ ਮੈਨੂੰ ਪਿੱਟੀ। ਫਿਰ ਇਹਨੇ ਆਪਣੇ ਰਿਸ਼ਤੇਦਾਰਾਂ ਦੇ ਘਰ ਸਾਰੇ ਫੋਨ ਕੀਤਾ ਵੀ ਮੈਂ ਦੇਰ ਮੇਰੇ ਨੇ ਮਾਰਿਆ ਤੇ ਮੈਂ ਦਵਾਈ ਲੱਗੀ ਆਂ ਖਾਣ। ਫਿਰ ਇਹਨਾਂ ਸਾਰੇ ਫੋਨ ਕੀਤਾ, ਜੋ ਵੱਡਾ ਮੁੰਡਾ, ਨਿੱਕਾ, ਆਪਣੇ ਖਸਮ, ਸੋਹਰੀਆਂ, ਸਾਲੇ ਦੀ, ਸਾਰੇ ਕੀਤਾ ਫੋਨ। ਫਿਰ ਇਹਨਾਂ ਕੀ ਕੀਤਾ, ਗੇਟ 'ਚ ਗਈ, ਗੇਟ 'ਚ ਜਾਈਏ ਇਹਨੇ ਦਵਾਈ ਖਾ ਲਈ। ਦਵਾਈ ਖਾ ਲਈ, ਜਿੰਨੇ ਲੋਕ ਦਿਖਾ ਰਹੇ ਉਹਨੇ ਇਸੀ ਛਡਾਇਆ ਛਡੂਇਆ, ਦਬਾਇਆ ਦਬੂਇਆ। ਇਹਦਾ ਵੱਡਾ ਮੁੰਡਾ ਆਈ ਗਿਆ, ਉਹਨੇ ਆਂਦੇ ਗੇਟ ਦੇ ਵਿੱਚ ਨਾ ਮਿਗੀ ਇਹਨੇ ਢਾਲਿਆ, ਹੈਲਮਟ ਇਹਨੇ ਮਾਰਿਆ, ਸਿਰਾ ਦੇ ਵਿੱਚ ਮੈਨੇ ਇੱਕ ਰੋੜਾ ਮਾਰਿਆ। ਜਿਸਲੇ ਇੱਕ ਰੋੜਾ ਮਾਰਿਆ, ਦੂਈ ਲੱਗਾ ਇੱਟ ਮਾਰਨ। ਜਿਸਲੇ ਇੱਟ ਮਾਰੀ ਤੇ ਇੱਕ ਭਰਾ ਮੇਰੇ ਨੇ ਇੱਟ ਫੜੀ ਤੇ ਮੈਂ ਇਹਦੇ ਸਿਰਾਂ 'ਚ ਚਾਰ ਥਾਪੀਆਂ ਮਾਰੀਆਂ। ਜਿਸਲੇ ਮੈਂ ਥਾਪੀਆਂ ਮਾਰੀਆਂ ਤੇ ਇਹ ਫਿਰ ਇਹਦਾ ਖੂਨ ਵਗੀ ਗਿਆ, ਫਿਰ ਇਹ ਪਿੱਛੇ ਹਟੀ ਗਿਆ। ਬਸ ਸਰ, ਇਹ ਗੱਲ, ਇਹ ਬਾਤ ਹੋਈ। ਇਹਨੇ ਆਪਣੇ ਭਰਾ, ਯਾਰ ਦੋਸਤਾਂ ਨੂੰ ਫੋਨ ਕੀਤਾ, ਉਹ ਆਈਏ, ਉਹਨੇ ਇਹਦੀ ਮਾਂ ਹੀ ਚੁੱਕਿਆ, ਕਾਰਾਂ 'ਚ ਪਾਇਆ, ਚੁੱਕਿਆ ਵੀ ਨਹੀਂ, ਤੁਰਦੇ ਗਏ ਦੀ ਆ, ਤੁਰਦੇ ਗਈ ਆ ਤੇ ਹਸਪੀਟਲ ਪਜਾਈ ਜੜਿਆ। ਹੁਣ ਇਹ ਝੂਠੇ ਬਿਆਨ ਦੇ ਆ ਰਹੇ ਆ ਵੀ ਚਾਚੇ ਨੇ ਮਾਰਿਆ, ਨਿੱਕੇ ਨੇ ਮਾਰਿਆ, ਦਾਦੀ ਨੇ ਮਾਰਿਆ। ਇਹ ਸਾਰਾ ਝੂਠ ਹੈ। ਅੱਗੇ ਜੋ ਤੁਸੀਂ ਕਰਗੇ, ਮੈਨੂੰ ਮਨਜ਼ੂਰ ਹੈ।
ਸਰ, ਉਹਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਉਹਨਾਂ ਨੂੰ ਜ਼ਹਿਰ ਪਿਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਜਾਨ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਸਰ, ਕੋਈ ਕਿਸੇ ਨੂੰ ਜ਼ਹਿਰ ਪਿਲਾ ਸਕਦਾ? ਇੱਥੇ ਭਰਾ ਦਾ ਲੈਂਟਰ ਪੇ ਕਰਦਾ, 10 ਮੁੰਡੇ ਆ, 10 ਜਨਾਨੀਆਂ ਖੜੋਤੀ ਦੀਆਂ, ਕੋਈ ਕਿਸੇ ਨੂੰ ਜ਼ਹਿਰ ਨਹੀਂ ਪਿਲਾਈ ਸਕਦਾ, ਕੋਈ ਕੋਈ ਪੀ ਨਹੀਂ ਸਕਦਾ। ਹੁਣ ਤੁਸੀਂ ਸਰ ਮੈਨੂੰ ਪਿਲਾਓ ਜ਼ਹਿਰ, ਮੈਂ ਪੀਣਾ।
ਤੇ ਨਾਲੇ ਮੇਰੀ ਉਹ ਭਰਜਾਈ ਭਾਵੇਂ ਨਹੀਂ ਵੀ ਹੋਏ, ਪਰ ਹੈ ਲੱਗਦੀ ਤਾਂ ਰਿਸ਼ਤੇ ਚ ਭਰਜਾਈ ਆ, ਮੈਂ ਪਲਾਈ ਸਕਣਾ ਜ਼ਹਿਰ? ਤੁਸੀਂ ਆਪੇ ਦੱਸੋ।
ਸਰ, ਉਹਨਾਂ ਨੇ ਵੀ ਕਿਹਾ ਕਿ ਉਹਨਾਂ ਨੂੰ ਤੁਸੀਂ 2 ਦਿਨ ਦਾ ਟਾਈਮ ਮੰਗਿਆ ਸੀ, ਉਹਨਾਂ ਕਿਹਾ ਥੋੜਾ ਟਾਈਮ ਦਿਓ, ਫਿਰ ਅਸੀਂ ਮੀਟਰ ਪੁੱਟ ਦਿੰਦੇ ਹਾਂ, ਲੇਕਿਨ ਤੁਸੀਂ ਕੋਈ ਗੱਲ ਨਹੀਂ ਮੰਨੀ।
ਸਰ, ਕੋਈ ਮੀਟਰ ਮੂਟਰ ਦੀ ਗੱਲ ਨਹੀਂ ਕੀਤੀ ਇਹਨਾਂ ਨੇ। ਇਹਨਾਂ ਚੁੱਪਚਾਪ ਕਰੀਏ ਪਿੰਡਾਂ ਦਾ ਸਾਡੇ ਬੰਦਾ ਰਾਜ ਸਿੰਘ, ਉਹਦੇ ਕੋਲ ਚੁੱਪਚਾਪ ਕਰੀਏ ਇਹਨੇ ਫੋਨ ਕੀਤਾ, ਮੀਟਰ ਪਟਾਇਆ ਤੇ ਸਾਡੀ ਤਾਰ ਆਪਣੇ ਅੰਦਰ ਲਾ ਲਈ ਜਿਹੜੀ ਵਾਇਰਿੰਗ ਕਰਾਈ ਦੀ, ਤੇ ਜਿਹੜਾ ਸਾਡਾ ਮੇਨ ਸੁੱਚ ਹੈ ਇਹ ਚੁੱਕੀ ਉਹਦੇ ਹੱਥ ਇਹਨੇ ਸਾਡੇ ਘਰ ਛੱਡ ਦਿੱਤਾ। ਮੇਰੀ ਮਾਂ ਨੇ ਬੋਲਿਆ ਕਿ ਬੱਤੀ ਹੈ ਨਹੀਂ ਹੈ ਤੇ ਤੂੰ ਕਿੱਦਾਂ ਪੁੱਟਿਆ? ਤੇ ਇਹ ਬੁਆ ਬਾਹਰੋਂ ਬੋਲੀ ਤੇ ਕਹਿੰਦੀ ਮੈਂ ਬਿਜਲੀ ਮਹਿਕਮੇ ਨੂੰ ਸੱਦ ਕੇ ਤੇ ਮੈਂ ਤੁਹਾਡਾ ਮੀਟਰ ਕਰਾ ਦਿੰਦੀ ਹਾਂ ਠੀਕ ਆ। ਫਿਰ ਮੈਂ ਬੋਲਿਆ, ਮੈਂ ਜੇ ਤੂੰ ਮੀਟਰ ਠੀਕ ਕਰਾਣਾ ਤੂੰ ਕਟਾਈ ਕਿਉਂ ਸੀ? ਤੁਸੀਂ ਬੱਤੀ ਵਾਲੇ ਕੋਲੋਂ ਹੀ ਮੀਟਰ ਕਟਾਣਾ, ਬੱਤੀ ਵਾਲੇ ਕੋਲੋਂ ਸਾਡੀ ਬੱਤੀ ਠੀਕ ਕਰਾਣੀ। ਇਹ ਗੱਲਬਾਤ ਹੋਈ ਹੈ। ਆਈ ਵੀ ਤਾਰ ਸਾਰ ਉੱਥੇ ਸੁੱਟੀ ਦੀ ਹੈ ਨਾ।
ਭਿੰਦਰ ਸਿੰਘ।
ਬਲਵਿੰਦਰ ਸਿੰਘ, ਤੁਹਾਡੇ ਆਰੋਪ ਲਗਾਏ ਗਏ ਆ ਕਿ ਤੁਸੀਂ ਆਪਣੇ ਕਿਤੇ ਤਾਏ ਚਾਚੇ ਮੁੰਡੇ ਨੂੰ ਕੁੱਟਿਆ ਗਿਆ, ਕੀ ਕਹਿਣਾ?
ਬਿਲਕੁਲ ਨਹੀਂ।
ਕੀ ਗੱਲਬਾਤ ਹੋਈ?
ਗੱਲ ਦਾ ਮੈਨੂੰ ਕੋਈ ਪਤਾ ਨਹੀਂ। ਮੈਂ ਲੈਂਟਰ ਪਾਉਂਦਾ ਪਿਆ, ਮੇਰਾ ਲੈਂਟਰ ਹੈ, ਉਹ ਬਜਰੀ ਰੇਤਾ ਪਈ ਦੀ ਹੈ। ਮੇਰੇ ਲੱਗੇ ਦੇ ਸੀ ਤਿੰਨ ਮਜ਼ਦੂਰ, ਚਾਰ ਮਜ਼ਦੂਰ ਬਾਹਰਾਂ ਦੇ, ਪੰਜਵਾਂ ਮੈਂ ਤੇ ਛੇਵਾਂ ਮੇਰਾ ਮੁੰਡਾ। ਉਹਲੇ ਘੁਲਾ ਦੇ ਸੀ। ਜਿਸਲੇ ਮੈਂ ਬਾਅਦ ਚ ਗਿਆ, ਉਹ ਵੀ ਮੈਨੂੰ ਮੇਰੇ ਪੜੋਸੀਆਂ ਬੋਲਿਆ ਵੀ ਛੁਡਾ ਜਾਈਏ, ਨਹੀਂ ਤਾਂ ਮੈਂ ਨਹੀਂ ਜਾਂਦਾ ਇੰਦੀ ਲੜਾਈ 'ਚ।
ਉਹਨਾਂ ਕਿਹਾ ਮਾਰ ਕੁਟਾਈ ਕੀਤੀ ਔਰ ਮਾਤਾ ਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ।
ਉਹ ਆਪਣੇ ਬੱਚੇ ਜਿਹਦੀ ਪੂਜਾ ਕਰਦੀ ਹੈ, ਘੰਟੀ ਘੰਟੀ ਵਜਾਉਂਦੀ ਹੈ, ਉਹਦੇ ਹੱਥ ਧਰਦੇ ਨੇ ਆਪਣੇ ਪੁੱਤਰਾ ਵੀ ਮਾਰਿਆ, ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਮਿਰਜ਼ਾਪੁਰ ਤੋਂ ਕੇਸ ਹੈ, ਕੀ ਮਾਮਲਾ ਸੀ?
ਸਰ, ਉਹਨਾਂ ਦੇ ਕੋਈ ਆਪਣੇ 'ਚ ਕੋਈ ਲੜਾਈ ਝਗੜਾ ਹੋਇਆ ਤੇ ਮੁੰਡੇ ਦੇ ਸਿਰ ਤੇ ਸੱਟਾਂ ਲੱਗੀਆਂ ਤੇ ਮਾਤਾ ਜੀ ਦੀ ਕਾਫੀ ਕੰਡੀਸ਼ਨ ਕ੍ਰਿਟੀਕਲ ਹੈਗੀ ਹੈ, ਉਹਨਾਂ ਨੂੰ ਆਈਸੀਯੂ ਸ਼ਿਫਟ ਕਰਾਇਆ।
ਇਹ ਲੜਕੇ ਦੇ ਕਿੰਨੇ ਸੱਟਾਂ ਲੱਗੀਆਂ?
ਉਹਨਾਂ ਦੇ ਹੈਡ ਇੰਜਰੀ ਹੋਈ ਹੈ ਸਰ।
ਹੁਣ ਠੀਕ ਹੈ ਦੋਨੇ?
ਲੜਕਾ ਤੇ ਥੋੜਾ ਠੀਕ ਹੈ, ਬਟ ਜਿਹੜੀ ਉਹਨਾਂ ਦੇ ਮਾਤਾ ਜੀ ਨੇ ਉਹ ਥੋੜੇ ਕ੍ਰਿਟੀਕਲ ਨੇ ਤੇ ਉਹਨਾਂ ਨੂੰ ਆਈਸੀਯੂ ਸ਼ਿਫਟ ਕਰਵਾਇਆ ਉੱਪਰ।